ਜ਼ਿਲ੍ਹਾ ਤਰਨਤਾਰਨ ਦੇ ਪਿੰਦੇ ਪਿੰਡ ਖੇਡਾ ਵਿਖੇ ਪੀਰ ਬਾਬਾ ਰੋਡੇ ਸ਼ਾਹੀ ਦਾ ਸਲਾਨਾ ਜੋੜ ਮੇਲਾ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ ਸਮੂਹ ਪ੍ਰਬੰਧਕ ਕਮੇਟੀ ਨੇ ਬਾਬਾ ਜੀ ਦੀ ਸਮਾਹ ਤੇ ਚਾਦਰ ਚੜਾਉਣ ਦੀ ਰਸਮ ਅਦਾ ਕੀਤੀ ਉਪਰੰਤ ਇੱਕ ਸੱਭਿਆਚਾਰਕ ਸਟੇਜ ਦਾ ਸੰਚਾਲਨ ਕੀਤਾ ਗਿਆ ਜਿਸ ਵਿੱਚ ਪੰਜਾਬ ਦੇ ਮਸ਼ਹੂਰ ਗਾਇਕ ਮੰਗਾ ਰਾਜੂ ਕੇ ਜਗਤਾਰ ਅਨਖੀਲਾ ਅਤੇ ਸਾਥੀ ਕਲਾਕਾਰ ਮਿਸ ਕੋਮਲਜੀਤ ਅਤੇ सोनू ਬਿੱਗ ਸਟਾਰ ਨੇ ਆਪਣੀ ਗਾਇਕੀ ਨਾਲ ਦਰਸ਼ਕਾਂ ਨੂੰ ਮੰਤਰਮੁਗਧ ਕੀਤਾ ਇਸ ਮੌਕੇ ਹਾਜ਼ਰ ਸਮੂਹ ਪ੍ਰਬੰਧਕ ਕਮੇਟੀ ਪ੍ਰਧਾਨ ਰੇਸ਼ਮ ਸਿੰਘ ਜਗਰੂਪ ਸਿੰਘ ਹਰਜਿੰਦਰ ਸਿੰਘ ਕੁਲਦੀਪ ਸਿੰਘ ਦਿਲਬਾਖ ਸਿੰਘ ਪੈਂਟਰ ਸਖਦੇਵ ਸਿੰਘ ਮਿਸਤਰੀ, ਦਿਲਬਾਗ ਸਿੰਘ, ਗੁਰਪ੍ਰੀਤ ਸਿੰਘ ਗੋਲਾ ਇਹ ਗੱਲ ਜ਼ਿਕਰਯੋਗ ਹੈ ਕਿ ਇਸ ਮੇਲੇ ਵਿੱਚ ਐਨ ਆਰ ਆਈ ਵੀਰਾਂ ਦਾ ਵਿਸ਼ੇਸ਼ ਸਹਿਯੋਗ ਰਿਹਾ। ਸਤਨਾਮ ਸਿੰਘ ਯੂ ਐਸ ਏ, ਗੁਰਲਾਲ ਸਿੰਘ ਯੂ ਐਸ ਏ, ਸਿਮਰਨਜੀਤ ਸਿੰਘ, ਗਗਨਦੀਪ ਸਿੰਘ ਗੋਰਾ, ਜਤਿੰਦਰ ਸਿੰਘ ਜਰਮਨ, ਮਣੀ ਜਰਮਨ, ਸਰਜੀਤ ਸਿੰਘ ਬਹਿਰੀਨ ਅਤੇ ਹੋਰ ਵਿਦੇਸ਼ ਵਿੱਚ ਵਸਦੇ ਸਮੂਹ ਪੰਜਾਬੀਆਂ ਦਾ ਸਹਿਯੋਗ ਰਿਹਾ। ਇਸ ਮੌਕੇ ਪਿੰਡ ਦੇ ਸਰਪੰਚ ਗੁਰਜੰਟ ਸਿੰਘ ਸਾਬਕਾ ਪੰਚਾਇਤ ਮੈਂਬਰ ਲੇਖਕ ਜਸਬੀਰ ਸਿੰਘ ਖੇਡਾ ਅਤੇ ਹੋਰ ਸ਼ਖਸੀਅਤਾਂ ਨੇ ਵਿਸ਼ੇਸ਼ ਤੌਰ ਤੇ ਮੇਲੇ ਵਿੱਚ ਸ਼ਿਰਕਤ ਕੀਤੀ ਇਸ ਮੌਕੇ ਸਰਦਾਰ ਸਹੇਲੇਵਾਲੀਆ ਨੇ ਆਪਣੀ ਸਟੇਟ ਸੈਕਟਰੀ ਦੀ ਭੂਮਿਕਾ ਬਹੁਤ ਖੂਬੀ ਨਾਲ ਨਿਭਾਈ ਜੀ ਵਿੱਚ ਪਿਤਾ ਸ਼ਹੀਦ ਗਨਾਗਦਾ ਪਰਿਵਾਰ ਕੀ ਕੌਮ ਦੇ ਕੇ ਆ ਬਿਤਾ ਆਵੇ ਨਾਵੇ ਤੱਕ ਫਾੜਾ ਮੈਨੂੰ ਲਾਡਲ ਗਾਵੇ ਤੱਕ ਫਾੜਾ ਜਿਸ ਦਿਨ ਦਾ ਰੋਕੇ ਆਵੇ ਨਾਵੇ ਤੱਕ ਫਾੜਾ ਜੀ ਜੀ ਕਾਹੋ ਤੇ ਸਾਲਾਨਾ ਜੋੜ ਮੇਲਾ ਸਮੂਹ ਪ੍ਰਬੰਧਕ ਕਮੇਟੀ ਅਤੇ ਐਨ ਆਰ ਆਈ ਵੀਰ ਅਤੇ ਨਗਰ ਨਿਵਾਸੀ ਇਹ ਮੇਲਾ ਬੜੇ ਹੀ ਸੁਚੱਜੇ ਢੰਗ ਨਾਲ ਮਨਾਉਂਦੇ ਹਨ ਗੁਰੂ ਕਾ ਲੰਗਰ ਟੁੱਟ ਵਰਤਾਇਆ ਗਿਆ ਸੰਗਤਾਂ ਨੇ ਸੇਵਾ ਕਰਕੇ ਆਪਣਾ ਜੀਵਨ ਸਫਲ ਕੀਤਾ ਕੇ ਸਮੂਹ ਪ੍ਰਬੰਧਕ ਕਮੇਟੀ ਨੇ ਸਾਡੇ ਪੱਤਰਕਾਰ ਕੇਐਸ ਭੱਟੀ ਅਤੇ ਰਾਣਾ ਅਲੀਪੁਰ ਦੇ ਨਾਲ ਵਿਚਾਰ ਸਾਂਝੇ ਕੀਤੇ ਦਰਸ਼ਕੋ ਆਓ ਦਿਖਾਉਂਦੇ ਹਾਂ ਤੁਹਾਨੂੰ ਇਸ ਮੇਲੇ ਦੀਆਂ ਕੁਝ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਟਾਈਮਜ਼ ਨਿਊਜ਼ 24 ਰਾਣਾ ਅਲੀਪੁਰ ਕੇਐਸ ਭੱਟੀ ਦੀ ਖਾਸ ਰਿਪੋਰਟ ਸਾਡਾ ਚੈਨਲ ਟਾਈਮ ਨਿਊ 24 ਨਿਊ ਪੰਜਾਬ ਚੈਨਲ ਆ ਰਿਹਾ ਪਿਆ ਹੈ ਜੋ ਪਿਆ ਪਿਆ ਪ੍ਰਸ਼ਾਸਨ ਹੈ ਆ ਅੱਜ ਆ ਹੀ ਪਹੁੰਚੇ ਹਾਂ ਜਲਾ ਤਰਨਤਨ ਤੋਂ ਪਿੰਡ ਖੇਡਾ ਬਲਾਕ ਨਿਸ਼ਾਰਾ ਪੰਨੂ ਆ ਅੱਜ ਦੀ ਕੱਜ ਜੰਗਲਾਂ ਵਿੱਚ ਮੰਗਲ ਆਏ ਨੇ ਦੰਤਨ ਬਾਬਾ ਰੋਡੇ ਸ਼ਾਹ ਜੀ ਦੇ ਦਰਬਾਰ ਤੇ ਅੱਜ ਖਲਾਨਾ ਜੁੜ ਮੇਲਾ ਵੱਡੀ ਤੁਮਤਾ ਨਾਲ ਮਨਾਇਆ ਜਾ ਰਿਹਾ ਹੈ ਤੇ ਆਓ ਆਪਾਂ ਮੇਲਾ ਪ੍ਰਬੰਧਕ ਕਮੇਟੀ ਨਾਲ ਗੱਲਬਾਤ ਕਰਾਂਗੇ ਤੇ ਇਸ ਮੇਲੇ ਦੇ ਬਾਬਾ ਰੋਡੇ ਸ਼ਾਹ ਜੀ ਗੰਦੀ ਰਸੀਨ ਬਾਬਾ ਮੰਗਲ ਸ਼ਾਹ ਜੀ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਕੇ ਹੋਰ ਜਾਣਕਾਰੀ ਪ੍ਰਾਪਤ ਕਰਾਂਗੇ ਰਾਤਾ ਦੇ ਪਗਸੂਰਮਾ ਜੁੰਦੇ ਜਗ ਰਹਿੰਦੇ ਨੇ ਮੜੀਆਂ ਤੇ ਮੇਲੇ ਲੱਗਦੇ ਲੋਕੀ ਨਾਉ ਲੈਂਦੇ ਨੇ ਤੇ ਕਿੰਨੀਆਂ ਬੜੀਆਂ ਤੇ ਲੱਗਦੇ ਨੇ ਜਿਨ੍ਹਾਂ ਨੇ ਨਾਮ ਬਾਣੀ ਪੜ੍ਹੀ ਹੋਵੇ ਟੀਕਾ ਮਾਰੀ ਹੋਣ ਟੀਕਾ ਖਾਧੀਆਂ ਹੋਣ ਤੇ ਦੁਨੀਆ ਨੂੰ ਸੰਗਤ ਨੂੰ ਰੱਬ ਦੀ ਰਾਹ ਤੇ ਲਾਇਆ ਹੋਵੇ ਰੱਬ ਦਾ ਨਾਮ ਸਿਣਾਇਆ ਹੋਵੇ ਉਹਨਾਂ ਦੇ ਆ ਕਬਰਸਤਾਨਾਂ ਤੇ ਉਹਨਾਂ ਦੇ ਤਪਸਥਾਨਾਂ ਤੇ ਮੇਲੇ ਲੱਗਦੇ ਆ ਤੇ ਅੱਜ ਅਸੀਂ ਪਹੁੰਚੇ ਹਾਂ ਜਿਲ੍ਹਾ ਤਰਨਤਾਰਨ ਤੋਂ ਟਾਈਮ 24 ਨਿਊ ਪੰਜਾਬ ਚੈਨਲ ਤੋਂ ਪਿੰਡ ਗਿੱਡਾ ਬਲਾਕ ਮਸ਼ਹਰਾ ਬੰਨਵਾ ਆ ਖੇੜਾ ਪਿੰਡ ਦੇ ਵਿੱਚ ਜੰਗਲਾਂ ਵਿੱਚ ਮੰਗਣ ਲੱਗੇ ਨੇ ਇੱਕ ਬੰਨੇ ਨਹਿਰ ਦਾ ਪਾਣੀ ਚੱਲ ਰਿਹਾ ਦੂਜੇ ਬੰਨੇ ਪੈੜੋਂ ਕਿਪਲਾਂ ਦੀ ਸ਼ਾ ਇਹ ਵਿੱਚਕਾਰ ਤੰਤਨ ਬਾਬਾ ਰੋਡੇ ਸਾਹਿਬ ਜੀ ਦਾ ਦਰਬਾਰ ਜਿੱਥੇ ਅੱਜ ਵੱਡੀ ਤੋਂ ਮੇਲਾ ਮਨਾਇਆ ਜਾ ਰਿਹਾ ਇਹ ਨੌਜਵਾਨ ਮੇਲਾ ਪ੍ਰਬੰਧਕ ਕਮੇਟੀ ਭਾਈ ਰੇਸ਼ਮ ਸਿੰਘ ਪ੍ਰਧਾਨ ਤੇ ਸਮੂਹ ਨਗਰ ਨਵਾਸੀ ਉਹਨਾਂ ਨਾਲ ਆਪਾਂ ਗੱਲਬਾਤ ਕਰਕੇ ਤੇ ਹੋਰ ਜਾਣਕਾਰੀ ਪ੍ਰਾਪਤ ਕਰਾਂਗੇ ਕਿ ਇਹ ਮੇਲਾ ਕਿੰਨਾ ਕੋ ਪੁਰਾਣਾ ਕਿੰਨੇ ਸਾਲਾਂ ਤੋਂ ਲੈ ਕੇ ਬਣਾ ਰਹੇ ਆ ਹਾਂ ਇਹ ਕਿੰਨਾ ਸੋਨਾ ਆ ਸਾਡੀ ਤਰ੍ਹਾਂ ਕੁਝ 15-20 ਸਾਲ ਤੋਂ ਚੱਲਦਾ ਆ ਰਿਹਾ ਦਾ ਪੁਰਾਣਾ ਹੈ ਬਹੁਤ સારી ਤਰ੍ਹਾਂ ਸਾਰੇ ਟਿੰਡ ਦੇ ਸਹੂਜ ਦੇ ਨਾਲ ਹਰ ਸਾਲ ਦੀ ਤਰ੍ਹਾਂ ਇਹ ਬਣ ਰਿਹਾ ਹੈ ਨਵੀਆਂ ਉਤਪਾਦ ਦੇ ਨਾਲ ਤੇ ਤੁਸੀਂ ਮੇਲੇ ਤੇ ਆਈ ਹੋਈ ਸੰਗਤ ਦਾ ਕਿਹੜੇ ਸ਼ਬਦਾਂ ਨਾਲ ਧੰਨਵਾਦ ਕਰਦੇ ਹੋ ਅੱਛਾ ਜੀ ਬਹੁਤ ਬਹੁਤ ਧੰਨਵਾਦ ਕਰਦੇ ਆ ਜੀ ਚੰਦ ਜੀ ਇਹ ਡੋਨੇਟ ਪਾਈਆਂ ਸੰਗਤਾਂ ਦਾ ਹੱਥ ਜੋੜ ਕੇ ਧੰਨਵਾਦ ਕਰਦੇ ਆ ਕਿ ਜਿਹੜੇ ਸਾਡੇ ਪਿੰਡ ਦੇ ਬੇਟੇ ਦੀ ਪ੍ਰੋਗਰਾਮ ਨੂੰ ਵਧਾਉਣ ਲਈ ਇੱਥੇ ਪਹੁੰਚਿਆ ਆਂ ਆਪਾਂ ਪੰਜਵਾਂ ਦਿਨ ਵੀ ਤ੍ਰਿਗਵੀ ਆਈ ਏ ਕੀ ਵੀ ਆਈ ਹੋਰ ਤੁਸੀਂ ਸੇਵਾ ਸੰਬੰਧੀ ਕੀ ਕਹਿਣਾ ਚਾਹੋਗੇ ਕਿ ਤਨਮਨ ਧਨਾਂ ਸੇਵਾ ਭੇਜੋ ਹਾਂ ਜੀ ਹਾਂ ਜੀ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਆ ਕਿ ਆਪਣੇ ਪਿੰਡ ਦੇ ਨੌਜਵਾਨਾਂ ਨੂੰ ਸਾਨੂੰ ਸਹਿਯੋਗ ਦਿੰਦੇ ਰਹੀਆਂ ਬਹੁਤ ਚੰਗਾ ਜਿੰਨੇ ਨੰਨਾਰੇ ਪਿੰਡ ਦੇ ਲੋਕ ਸਾਰੇ ਤੇ ਅੱਜ ਫਿਰ ਕਿਹੜੇ ਕਿਹੜੇ ਕਲਾਕਾਰ ਦੀਆਂ ਜੋੜੀਆਂ ਆ ਰਹੀਆਂ ਨੇ ਕਲਾਕਾਰ ਜੋੜੀਆਂ ਆ ਰਹੀਆਂ ਕਿ ਇੱਕ ਮੰਗਾ ਰਚੂਗੇ ੱੱਗਾ ਉਤੋਂ ਬਾਅਦ ਸਾਨੂੰ 빅 ਸਟਾਰ ਅਜੇ ਤੋਂ ਬਾਅਦ ਲਗਣਾ ਚਿਤਾਰਨ ਕਿੰਨਾ ਤੇਰੇ ਨਾਲ ਮੇਰੇ ਨਾਲ ਲੱਖ ਲੱਖ ਸਾਰੇ ਸੰਗਤਾਂ ਨੂੰ ਬਧਾਈਆਂ ਹੋਣ ਬੈਗ ਜੀ ਖਾਲਸਾ ਬੈਗ ਜੀ ਬਾਕੇ ਬਾਗੀ ਜੈ ਸਾਡੇ ਅੱਜ ਖੇਡੇ ਪਿੰਡ ਵੱਲੋਂ ਧੰਨ ਧੰਨ ਬਾਬਾ ਰੋਲੇ ਬਾਬਾ ਰੋਲੇਸ਼ਾ ਜੀ ਦਾ ਮੇਲਾ ਬੜੀ ਸਰਦਾ ਭਾਵ ਨਾਲ ਮਨਾਇਆ ਜਾ ਰਿਹਾ ਹੈ ਜੋ ਕਿ ਇੱਥੇ ਦੂਰਾ ਦੂਰਾ ਤੋਂ ਆਇਆ ਸੰਤਾਨਾਂ ਅਸੀਂ ਜੀ ਆਇਆਂ ਨੂੰ ਕਹਿੰਦੇ ਹਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਵੀ ਇਹਨਾਂ ਆਣ ਕੇ ਇਸ ਮੇਲੇ ਦੀ ਸ਼ਾਨ ਵਧਾਈ ਆ ਤੇ ਇਹਨਾਂ ਦਾ ਅਸੀਂ तहे ਦਿਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਸਾਡੇ ਸਤਿਓ ਪਿਆਰੇ ਵੀਰ ਭਾਜੀ ਪੱਟੀ ਸਾਹਿਬ ਜੀ ਇਧਰ ਆਪਰ ਤੋਂ ਪੱਤਰਕਾਰ ਜੀ ਕਲਾਕਾਰ ਜੀ ਵੀ ਕਲਾਕਾਰ ਵੀ ਆ ਬਹੁਤ ਚੀਜ਼ਾਂ ਦੇ ਗੋਲੇ ਆ ਅਸੀਂ ਇਹਨਾਂ ਜਿਵੇਂ ਆ ਤੇ ਇਹਨਾਂ ਜੋ ਵੀ ਬਾਰ ਹੋਈ ਨਹੀਂ ਸੰਗਤ ਆ ਤੇ ਮੈਂ ਤੁਹਾਡਾ ਛੋਟਾ ਵੀਰ ਜਸਬੀਰ ਸਿੰਘ ਖੇਡਾ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਕਹਿੰਦਾ ਕੋਈ ਵੀ ਸਾਡੇ ਕੋਲ ਪਹੁੰਚ ਕੋਈ ਹੋਵੇ ਉਹ ਮਾਫੀ ਚਾਹੁੰਦੇ ਆ ਅੱਗੇ ਤੋਂ ਵੀ ਅਗਲੇ ਮੇਲੇ ਤੇ ਸਮੂਹ ਸੰਗਤ ਨੇ ਇਤਰਾ ਹੀ ਸੰਯੋਗ ਦੇ ਕੇ ਤੇ ਮੇਲੇ ਦੀ ਸ਼ਾਨ ਵਧਾਈ। ਉਹ ਐ ਗੁਰੂ ਜੀ ਕਾਖਾ ਬਰਨ ਜੀ। ਜੀ। ਸਤਨ ਪੀਰ ਬਾਬਾ ਰੋਢੀ ਸ਼ਾਹ ਜੀ। ਉਹਨਾਂ ਦੇ ਦਰਬਾਰ ਦੇ ਅੱਜ ਬਹੁਤ ਹੀ ਖੁਸ਼ੀਆਂ ਭਰੇ ਮੇਲੇ ਲੱਗੇ ਹੋਏ ਨੇ। ਔਰ ਜਿੰਨੀ ਵੀ ਇਸ ਪਿੰਡ ਠੇਡੇ ਦੀ ਪ੍ਰਬੰਧਕ ਕਮੇਟੀ ਤੇ ਸਾਰੇ ਪਿੰਡ ਵਾਲੇ ਬੋਰੋ ਨੇੜੋ ਸੰਗਤ ਨੂੰ ਇਸ ਮੇਲੇ ਦੀਆਂ ਬਹੁਤ-ਬਹੁਤ ਸਾਰੀਆਂ ਵਧਾਈਆਂ ਸਾਡੇ ਬਹੁਤ ਹੀ ਰਿਸਪੈਕਟਡ ਮੰਗਾ ਰਾਜੋਗੀ ਉਹਨਾਂ ਵੱਲੋਂ ਵੀ ਬਹੁਤ ਸਾਰਾ ਥੈਂਕ ਯੂ ਮੀਰ ਬਨੀ ਜੀ ਉਹਨਾਂ ਨੂੰ ਜਿਨ੍ਹਾਂ ਨੇ ਇੱਥੇ ਮੇਰੀ ਵਰਗੀ ਨਸੀਜ ਬੰਦੀ ਨੂੰ ਹਾਜ਼ਰੀ ਲਵਾਉਣ ਦਾ ਮੌਕਾ ਦਿੱਤਾ ਔਰ ਸਾਡੀ ਜਿਹਨੇ ਵੀ ਸੰਗੀਤ ਪਰਿਵਾਰ ਸਾਰੀ ਟੀਮ ਵੱਲੋਂ ਸਾਰਿਆਂ ਨੂੰ ਜੇ ਮਸਤਾਂ ਦੀ ਜੈਸਾ ਜਾਂਦੀ ਸੋ ਕਹਿੰਦੀ ਹੈ ਗੱਲ ਆਪਾਂ ਕੰਮ ਕਾ ਗੱਲਾਂ ਘਾਟ ਤੇ ਕੰਮ ਜ਼ਿਆਦਾ ਕਰੀਏ ਕਿਉਂਕਿ ਟਾਈਮ ਪਹਿਲਾਂ ਹੀ ਕਾਫੀ ਹੋਇਆ ਹੈ ਹਰ ਸਨਾਲ ਲਈਏ ਨਾਮ ਸਦਾ ਉਹਦੀ ਮੇਰ ਨਾਲ ਸੁਖਦਾ ਸਾ ਮਿਲਿਆ ਆਡਲ ਲਗਾਵੇ ਜਗਸਾਰਾ ਮੈਨੂੰ ਲਾਡ ਲਗਾਵੇ ਜਗਸਾਰਾ ਮੈਨੂੰ ਲਾਡ ਲਗਾਵੇ ਜਗਸਾਰਾ ਜਿਸ ਜਿੰਦਗਾ ਰੋਤੇ ਆਂਦੇ ਨਾਵੇਂ ਜਗਸਾਰਾ ਜੀ ਜੀਸਾਨ ਹੋਵੇ ਸ਼ਾਮੇ ਆ ਲਾਡ ਲਗਾਵੇ ਜਗਸਾਰਾ ਜਿਸ ਜਿੰਦਗਾ ਰੋਤੇ ਸ਼ਾਮ ਹੋਇਆ ਸਤਿ ਸ਼੍ਰੀ ਅਕਾਲ सरदार रेशम सिंह जी सरदार जगरूप सिंह जी सरदार हरजिंदर सिंह जी सरदार कुलदीप सिंह जी सरदार सुरजीत सिंह जी सरदार दरबारा सिंह जी सरदार दरबार सिंह जी पेंटर साहब सरदार सुखदेव सिंह ठेकेदार साहब तो शुक्रिया करते हैं मेरा बहुत ही प्यारा वीर मंगा राजू के उन्होंने भी हाज़री लवाई है ਸੁਪੇ ਦਾ ਭਾਈ ਸੋਮੁਂ ਦੇ ਸਟਾਰ ਉਹਨਾਂ ਦਾ ਸਭੀ ਕਲਾਕਾਰ ਮਲਕੀ ਜੀ ਉਹਨਾਂ ਨੇ ਵੀ ਹਾਜ਼ਰੀ ਲਵਾਈ ਤੁਸੀਂ ਸਾਡੇ ਆਯੋਜਕਾਂ ਨੂੰ ਬਹੁਤ ਮਾਣ ਬਹੁਤ ਸਤਿਕਾਰ ਬਹੁਤ ਪਿਆਰ ਬਖਸ਼ਿਆ ਅਸੀਂ ਤੋਂ ਅਦਾ ਤਾਂ ਤੋਂ ਜੀਵਰ ਜਾਨੀ ਸਿਆਣੇ ਕਹਿੰਦੇ ਕੋਈ ਵੀ ਕੰਮ ਕਰਨਾ ਹੋਵੇ ਉਸ ਅੱਲਾਹ ਤਾਲਾ ਦਾ ਨਾਮ ਲੈਣਾ ਬਹੁਤ ਜ਼ਰੂਰੀ ਹੈ ਸਭ ਤੋਂ ਪਹਿਲਾਂ ਉਸ ਪਰਮਾਤਮਾ ਨੇ ਚਰਨਾ ਵਿੱਚ ਹਾਜ਼ਰੀ ਅੱਗੇ ਕਿ ਜਿਵੇਂ ਜਿਵੇਂ ਮਾਹੌਲ ਬਣਦਾ ਕੁਝ ਨਵੇਂ ਕੁਝ ਪੁਰਾਣੇ ਦੇ ਗਾਣੇ ਜਦੋਂ ਤੁਸੀਂ ਅਕਸਰ ਆਪਣੇ ਘਰਾਂ ਵਿੱਚ ਬੈਠ ਕੇ ਜਦੋਂ ਤੁਮੇ ਸੰਤੋਸ਼ ਸ਼ੰਕਾਰ ਵਿੱਚ ਸਰਕਾਰ ਵਿੱਚ ਮੇਲਾ ਮੇਰੀਆਂ ਦਾ ਰੂਪ ਪੰਜਾਬ ਦੀ ਵੰਝਲੀ ਦੇ ਗੋਲ ਹੋਰ ਕਈ ਪ੍ਰੋਗਰਾਮ ਚ ਦੇਖਦੇ ਆ ਉਹੋ ਹੀ ਜਿਹੜੇ ਰੂਬਰੂ ਕਰਾਂਗੇ ਮਾਰ ਕੇ ਵੀ ਚੱਲ ਰਹੀਆਂ ਟੈਸਟਾਂ ਕਰਨੀ ਬਲੈਕ ਸ਼ੌਂਕ ਜੱਟ ਦਾ ਟਾਈਮ ਦਿਖਾ ਮਿੱਤਰਾ ਪੜੀਆਂ ਦੀ ਪਹਿਣ ਰੀਲਾ ਫੋੜ ਰਿਵਾਜ ਸਰਜੀ ਜਵਾਨੀ ਰੈੱਡ ਕੂਡ ਨਵਜਤ ਨਾਲੀ ਇਸ ਦੇ ਅੱਗੇ ਤੇੜਾ ਤੇ ਹੁਣੇ-ਹੁਣੇ ਨਵਾਂ ਸਿੰਗਲ ਟਰੈਕ ਆਇਆ ਹੈ ਪਿੱਛੇ ਦੇ ਤਰੇ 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 ਆਇਆ ਸੀ ਕਾਰਤੂਸ ਮਹੀਨਾ ਕ ਪਹਿਲਾ ਤੁਹਾਡੀ ਕੋਲੀ ਵਿੱਚ ਪਾਇਆ ਵਾਇਲਪੁਣਾ ਅਯੋ ਉਥੇ ਜਾ ਕੇ ਜਰੂਰ ਦੇਖਣਾ ਬਹੁਤ ਸੋਹਣੀ ਵੀਡੀਓ ਬਹੁਤ ਸੋਹਣਾ ਆਡੀਓ ਉਹ ਵੀ ਜੀ ਤੁਹਾਨੂੰ ਸੁਣਾ ਕੇ ਜਾਵਾਂਗੇ ਬਾਈ ਈਕੋ ਫ੍ਰੀਜ ਕੱਟ ਕਰਦੇ ਹਾਂਜੀ ਸਾਫ ਬਸ ਔਰ ਬੋਲ ਜਾ ਕਰਦੇ ਹੈਨਾ ਬਹੁਤ ਵਧੀਆ ਸਾਊਂਡ ਦੋ ਵਾਰੇ ਤੂੰ ਦੇਸ਼ ਕੌਮ ਤੋਂ ਸਤ ਵਾਰੇ ਗੱਲ ਕਰਨੇਗੇ ਜੋ ਦਸਵੇਂ ਪੀਤਾ ਦਸਮੇਸ਼ੀ ਦੇ ਧਾਰਮਿਕ ਇਹਨਾਂ ਤਿਆ ਦੇਣਾ ਮੇਰਾ ਗੁਰੂ ਕਲ ਗਿਆ ਬਾਲਾ ਕਰ ਉਪਕਾਰ ਗਿਆ ਮਾਤਾ ਦੇ ਬਤਵਾਰਾ ਜੇ ਜਦੋਂ ਘਰੇ ਹੰਮ ਘਰ ਵਾਲੀ ਕਹਿੰਦੀ ਸੁੱਖਣੀ ਬਿਗੜੀ ਨਿਆਈਏ ਉਹ ਕਹਿੰਦੇ ਅਸੀਂ ਮੈਨੂੰ ਲੱਗਦਾ ਵੇਚ ਤੇ ਉਹ ਕਹਿੰਦਾ ਨਹੀਂ ਰੰਗ ਕਰਾਇਆ ਉਹ ਕਹਿੰਦੀ ਮੈਨੂੰ ਤਾਂ ਨਿਆਈ ਵਾਲੀ ਵੇਚਦੀ ਗੱਭਰੂ ਕੀ ਕਹਿੰਦੇ ਤੇ ਪਟਿਆਰ ਕੀ ਕਹਿੰਦੀ ਆ ਜੀ